ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਵੀਰੇ ਕਰਨ ਲੱਗੇ ਹਾਂ ਇੱਕ ਜੋੜਾ ਬੱਚਿਆਂ ਦਾ ਸੇਲ। ਦਸ ਪਰ ਸਾਫ਼ ਹੋ ਚੱਲੇ ਆ ਪੱਠੇ, ਪੱਠੀ ਹੋ ਗਈ ਆ ਦਸ ਪਰ ਸਾਫ਼। ਆਹ ਲਾਲ ਚੀਨਾ ਦਾ ਜੋੜਾ ਸੇਲ ਕਰਨਾ। ਨਸਲ ਬਹੁਤ ਚੰਗੀ ਆ ਬਾਈ ਜੀ, ਹੱਦੋਂ ਵੱਧ ਚੰਗੀ ਆ ਨਸਲ। ਦੋਨੇ ਚਿੱਟੀਆਂ ਅੱਖਾਂ ਦੇ ਭੈਣ ਭਰਾ ਦੋਨੇ ਵੀਰੇ। ਆਹ ਕਬੂਤਰੀ ਇੱਕ ਕਲੀ ਰਹਿ ਗਈ, ਦਸ ਪਰ ਸਾਫ਼ ਹੋ ਚੱਲੀ ਤੇ ਕਬੂਤਰ ਦੇ ਬਸ ਦੋ ਦੋ ਖੰਭ ਰਹਿ ਗਏ। ਕੰਨੀਆਂ ਵਾਲੇ ਦੇ ਦਸ ਪਰ ਸਾਫ਼ ਹੋ ਚੱਲੇ ਆ। ਤੇ ਜੇ ਕਿਸੇ ਵੀਰ ਨੇ ਭੈਣ ਭਰਾ ਦਾ ਜੋੜਾ ਲੈਣਾ, ਲਾਲ ਚੀਨਿਆਂ ਦੀ ਨਸਲ ਬਣਾਉਣੀ ਆ, ਤੇ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ ਆਪਣਾ ਨੰਬਰ ਆ। ਤੇ ਵੀਰੇ ਕਬੂਤਰ ਬਹੁਤ ਹੀ ਜ਼ਿਆਦਾ ਵਧੀਆ ਆ, ਕਰ ਲਓ ਚੈੱਕ। ਦਸ ਪਰ ਹੋ ਚੱਲੇ ਆ ਸਾਫ਼ ਤੇ ਹੱਦੋਂ ਵੱਧ ਚੰਗੇ ਆ ਬਾਈ। ਜੇ ਕਿਸੇ ਨੇ ਲਾਲ ਚੀਨਿਆਂ ਦੀ ਨਸਲ ਬਣਾਉਣੀ ਆ ਤਾਂ ਦੇਖ ਲਓ ਵੀਰੇ, ਆਹ ਕਬੂਤਰੀ ਆ, ਆਹ ਹੈਗਾ ਕਬੂਤਰ। ਤੇ ਜੇ ਕਿਸੇ ਭਰਾ ਨੇ ਲਾਲ ਚੀਨਿਆਂ ਦੀ ਨਸਲ ਬਣਾਉਣੀ ਹੈ ਤੇ ਆਪਣੇ ਨਾਲ ਸੰਪਰਕ ਕਰ ਲਓ। ਭੈਣ ਭਰਾ ਦਾ ਜੋੜਾ ਲਾ ਲਿਓ ਬਾਈ ਜੀ, ਤੁਹਾਡੇ ਕੋਲ ਨਸਲ ਵੀ ਤਿਆਰ ਹੋ ਜੀ ਤੇ ਬੱਚੇ ਵੀ ਬਹੁਤ ਵਧੀਆ ਬਣਨਗੇ ਤੇ ਵੱਧੋ ਵੱਧ ਇਹ ਨਸਲ ਉੱਡਦੀ ਆ ਵੀਰੇ। ਤੇ ਆਪਣੇ ਕੋਲੇ ਵੀ ਆਪਾਂ ਵੀ ਭੈਣ ਭਰਾ ਤੇ ਮਾਂ ਪਿਓ ਦੇ ਭੈਣ ਭਰਾ ਜਾਂ ਪਿਓ ਧੀ ਦੇ ਜੋੜੇ ਲਾ ਕੇ ਨਸਲਾਂ ਬਣਾਈਆਂ। ਤੇ ਤੁਹਾਨੂੰ ਇਹਨਾਂ ਦਾ ਆਪਾਂ ਮਾਂ ਪਿਓ ਵੀ ਚੈੱਕ ਕਰਾ ਦਿਆਂਗੇ ਕਿਹੜਾ ਇਹਨਾਂ ਦਾ ਮਾਂ ਪਿਓ ਆ। ਉਹ ਵੀ ਵੀਰੇ ਭੈਣ ਭਰਾ ਹੀ ਇਹਨਾਂ ਦਾ ਤੇ ਇਹ ਵੀ ਭੈਣ ਭਰਾ ਹੀ ਆ ਤੇ ਉਹ ਵੀ ਭੈਣ ਭਰਾ ਹੀ ਲਾਏ ਸੀ ਆਪਾਂ। ਤੇ ਕਬੂਤਰ ਬਹੁਤ ਵਧੀਆ, ਦਸ ਪਰ ਸਾਫ਼ ਆ ਬਈ, ਕਰ ਲਓ ਚੈੱਕ ਦੋਨੇ, ਬਾਹਲੀ ਵਧੀਆ ਨਸਲ ਆ ਵੀਰੇ। ਤੇ ਆਪਾਂ ਕਰਨ ਲੱਗੇ ਆ ਸੇਲ, ਜੇ ਕਿਸੇ ਵੀਰ ਨੂੰ ਚਾਹੀਦੇ ਆ ਤੇ ਆਪਣੇ ਨਾਲ ਕਰ ਲਓ ਸੰਪਰਕ। ਤੇ ਬਾਕੀ ਕਬੂਤਰ ਦੇਖ ਲਓ, ਕਬੂਤਰ ਵੀ ਬਹੁਤ ਘੈਂਟ ਆ ਲਾਲ ਚੀਨਾ ਤੇ ਕਬੂਤਰੀ ਵੀ ਬਹੁਤ ਘੈਂਟ ਆ ਲਾਲ ਚੀਨੀ। ਦੇਖੋ ਬਈ, ਚਿੱਟੀਆਂ ਅੱਖਾਂ ਦੋਨਾਂ ਦੀਆਂ, ਕਬੂਤਰੀ ਦੇਖੋ ਕਿੰਨੀ ਚੰਗੀ ਆ ਤੇ ਕਬੂਤਰ ਵੀ ਦੇਖੋ ਕਿੰਨਾ ਚੰਗਾ। ਤੇ ਜੇ ਕਿਸੇ ਵੀਰ ਨੂੰ ਚਾਹੀਦਾ ਆਪਣੇ ਨਾਲ ਸੰਪਰਕ ਕਰ ਲਿਓ, ਨੜਿਨਵੇਂ ਇਕਵੰਜਾ ਉਨਾਨਵੇਂ ਪੰਜ ਸੋਲਾਂ ਨੰਬਰ ਆਪਣਾ। ਤੇ ਤੁਹਾਨੂੰ ਉਡਾਰੀਆਂ ਮਰਾ ਕੇ ਦਿਖਾ ਦਿੰਦੇ ਬਈ, ਪੂਰੇ ਘੈਂਟ ਤੇ ਜ਼ਬਰਦਸਤ ਜੋੜਾ ਆਹ ਦੇਖੋ। ਤੇ ਹੁਣ ਤੁਹਾਨੂੰ ਇਹਨਾਂ ਦਾ ਆਪਾਂ ਮਾਂ ਪਿਓ ਵੀ ਦਿਖਾ ਦਿੰਦੇ ਆ ਕਿਹੜਾ ਇਹਨਾਂ ਲਾਲ ਚੀਨਿਆਂ ਦਾ ਮਾਂ ਪਿਓ। ਤੇ ਉੱਧਰ ਕਰ ਲਓ ਚੈੱਕ, ਆਹ ਦੇਖ ਲਓ ਬਾਈ ਜੀ, ਦਸ ਪਰ ਸਾਫ ਹੋਣ ਵਾਲੇ ਆ ਤੇ ਬਾਹਲੇ ਘੈਂਟ ਚੰਗੀ ਨਸਲ ਆ। ਦੇਖ ਲਓ ਕਬੂਤਰੀ ਕਿੰਨੀ ਚੰਗੀ ਨਸਲ ਆ। ਤੇ ਉੱਧਰੋਂ ਕਬੂਤਰ ਦੀ, ਜਿਹੜੇ ਵੀਰ ਨੇ ਲੈ ਕੇ ਆਉਣਾ ਵੀਰੇ, ਇਹ ਜੇ ਇਹੀ ਨਸਲ ਬਣਾਉਣੀ ਆ ਸੇਮ ਟੂ ਸੇਮ ਲਾਲ ਚੀਨੇ, ਤਾਂ ਵੀਰੇ ਦੋਨੇ ਭੈਣ ਭਰਾ ਲਾ ਦਿਓ। ਦੋਨੇ ਭੈਣ ਭਰਾ ਲਾਏ ਬਹੁਤ ਘੈਂਟ ਨਸਲ ਬਣੂਗੀ ਤੇ ਇਹੋ ਜਿਹੇ ਬੱਚੇ ਕੱਢਣਗੇ ਲਾਲ ਚੀਨੇ। ਤੇ ਕਿਉਂਕਿ ਇਹਨਾਂ ਦਾ ਮਾਂ ਪਿਓ ਵੀ ਲਾਲ ਸਰਾ ਪਿਓ ਆ ਤੇ ਲਾਲ ਚੀਨੀ ਮਾਂ। ਤੇ ਆਓ ਤੁਹਾਨੂੰ ਆਪਾਂ ਵੀਰੇ ਵਿਖਾ ਕੇ ਲਿਆਉਂਦੇ ਆ ਇਹਨਾਂ ਦਾ ਮਾਂ ਪਿਓ ਕਿਹੜਾ, ਇਹਨਾਂ ਦਾ ਮਾਂ ਪਿਓ ਵੀ ਤੁਹਾਨੂੰ ਉਹ ਵੀ ਦਿਖਾ ਦਈਏ।
ਤਾਂ ਲਓ ਜੀ, ਕਰੋ ਚੈੱਕ। ਆ ਹੈਗਾ ਵੀਰੇ ਇਹਨਾਂ ਦਾ ਪਿਓ ਲਾਲ ਸਰਾ, ਉਹਨਾਂ ਪੱਠਿਆਂ ਦਾ ਲਾਲ ਸਰਾ ਪਿਓ ਆ, ਤੇ ਆਹ ਹੈਗੀ ਇਹਨਾਂ ਦੀ ਮਾਂ ਲਾਲ ਚੀਨੀ। ਤੇ ਦੇਖ ਲਓ ਬਈ ਕਬੂਤਰੀ ਵੀ ਕਿੰਨੀ ਚੰਗੀ ਨਸਲ ਆ ਤੇ ਕਬੂਤਰ ਵੀ ਦੋਨੇ ਦੇਖ ਲਓ। ਇਹ ਕਬੂਤਰੀ ਆ ਤੇ ਆਹ ਕਬੂਤਰ ਆ। ਲਓ ਜੀ, ਕਰ ਲਓ ਚੈੱਕ, ਇਹ ਉਹਨਾਂ ਦਾ ਮਾਂ ਪਿਓ ਆ ਲਾਲ ਸਰਿਆਂ ਦਾ, ਲਾਲ ਚੀਨਿਆਂ ਦਾ। ਕਬੂਤਰੀ ਲਾਲ ਚੀਨੀ, ਕਬੂਤਰ ਲਾਲ ਸਰਾ। ਤੇ ਬਈ ਜੇ ਕਿਸੇ ਵੀਰ ਨੂੰ ਚਾਹੀਦੀ ਤੇ ਆਪਣਾ ਕਰ ਲਓ ਸੰਪਰਕ। ਅੱਗੇ ਆਪਾਂ ਗਾਲੜਿਆਂ ਦੀ ਪਾਈ ਸੀ ਵੀਡੀਓ, ਗਾਲੜੇ ਕਬੂਤਰ ਪੱਠੇ ਸੇਲ ਕੀਤੇ ਸੀ ਭੈਣ ਭਰਾ, ਉਹ ਜੋੜਾ ਆਪਣਾ ਵਿਕ ਗਿਆ ਵੀਰੇ। ਉਹ ਵੀਰ ਆਪਣਾ ਇੱਧਰ ਲੁਧਿਆਣੇ ਵਾਲੀ ਸਾਈਡ ਦਾ ਆ ਕੇ ਲੈ ਗਿਆ ਸੀ। ਤੇ ਵੀਰ ਨੂੰ ਆਪਾਂ ਕਿਹਾ, ਵੀਰ ਕਬੂਤਰ ਸੰਭਾਲ ਕੇ ਰੱਖ ਲਈ, ਕਬੂਤਰ ਉਡਾਈਂ ਨਾ। ਜੇ ਉਹ ਆਂਹਦਾ ਵੀਰੇ ਮੈਂ ਗਾਲੜਿਆਂ ਦੀ ਨਸਲ ਬਣਾਉਣੀ ਹੈ, ਤੇ ਆਪਾਂ ਵੀਰ ਨੂੰ ਕਿਹਾ ਫਿਰ ਕਬੂਤਰ ਉਡਾਈਂ ਨਾ, ਕਦੇ ਵੀ ਖੁੱਡੇ ਚੋਂ ਬਾਹਰ ਨਾ ਕੱਢੀਂ, ਬਸ ਇਹਨਾਂ ਨੂੰ ਕੈਂਚੀ ਲਾ ਲਾ ਜਾਂ ਖੰਭ ਕੱਟ ਲਾ ਤੇ ਭੈਣ ਭਰਾ ਦੇ ਜੋੜਾ ਲਾ ਦੇ, ਤੇ ਇਹੀ ਚੀਜ਼ਾਂ ਤੇਰੇ ਕੋਲ ਬੱਚੇ ਨਿਕਲਣਗੇ ਗਾਲੜੇ। ਤੇ ਉਹ ਆਂਹਦਾ ਬਸ ਵੀਰੇ ਮੈਂ ਗਾਲੜਿਆਂ ਦੀ ਨਸਲ ਬਣਾਉਣੀ ਆ। ਤੇ ਵੀਰੇ ਜੇ ਕਿਸੇ ਵੀਰ ਨੂੰ ਲਾਲ ਚੀਨਿਆਂ ਦੀ ਨਸਲ ਚਾਹੀਦੀ, ਲਾਲ ਚੀਨਿਆਂ ਦੀ ਨਸਲ ਬਣਾਉਣੀ ਆ, ਤੇ ਆਪਣੇ ਨਾਲ ਸੰਪਰਕ ਕਰ ਲਓ। ਤੇ ਫਿਰ ਆਪਾਂ ਇਹ ਦੋਨੇ ਭੈਣ ਭਰਾ ਦਾ ਜੋੜਾ ਦੇ ਦਿਆਂਗੇ ਲਾਲ ਚੀਨਿਆਂ ਦਾ, ਤੇ ਸੇਮ ਇਹੋ ਜਿਹੇ ਬੱਚੇ ਕੱਢਣਗੇ ਬਈ। ਪਹਿਲਾਂ ਹੋ ਸਕਦਾ ਰੱਤੇ ਕੱਢਣ, ਰੱਤਿਆਂ ਤੋਂ ਬਾਅਦ ਰੱਤੇ ਝਾੜ ਪਾ ਕੇ ਇਹੋ ਜਿਹੇ ਬਣ ਜਾਣਗੇ। ਇਹ ਵੀ ਦੋਨੇ ਰੱਤੇ ਸੀ ਪਹਿਲਾਂ। ਤੇ ਜੇ ਕਿਸੇ ਵੀਰ ਨੂੰ ਚਾਹੀਦੇ ਤਾਂ ਆਪਣਾ ਕਰ ਲਓ ਸੰਪਰਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਇੱਕ ਆਪਣਾ ਬਾਹਠ ਸੱਠ ਪਚਵੰਜਾ ਵਾਲਾ ਚੈਨਲ YouTube ਤੇ, ਉਹ ਵੀ ਕਰ ਲਿਓ ਸਬਸਕ੍ਰਾਈਬਰ ਸਾਰੇ ਭਰਾ।